ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜ਼ਿਲ੍ਹਾ ਪੱਧਰੀ ਅ, ਇੱਕ ਧਰਨਾ ਉਲੀਕਿਆ ਗਿਆ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਜ਼ਿਲ੍ਹਾ ਕੰਪਲੈਕਸ ਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਮਗਰ ਤਸਵੀਰਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਿਹੜਾ
ਹੜ੍ਹ ਪੀੜਤਾਂ ਨੂੰ ਮੁਆਵਜ਼ਾ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ। ਹੜ੍ਹ ਪੀੜਤਾਂ ਦਾ ਸਮੁੱਚਾ ਮੁਆਵਜ਼ਾ ਲੈ ਕੇ ਰਹਾਂਗੇ। ਆਬਾਦਕਾਰਾਂ ਨੂੰ ਪੱਕੇ ਮਾਲਕੀ ਹੱਕ ਦਵਾ ਕੇ ਰਹਾਂਗੇ। ਧੱਕੇ ਨਾਲ ਜ਼ਮੀਨਾਂ ਅਕਵਾਇਰ ਨਹੀਂ ਕਰਨ ਦਿਆਂਗੇ। ਕਿਸਾਨਾਂ ਮਜ਼ਦੂਰਾਂ ਦੇ ਲੜਦੇ ਮਸਲੇ ਹੱਲ ਕਰਵਾ ਕੇ ਰਹਾਂਗੇ। ਰੇਤ ਦਾ ਹੱਕ ਜ਼ਮੀਨ ਮਾਲਕਾਂ ਤੇ ਮਜ਼ਦੂਰਾਂ ਨੂੰ ਦਵਾ ਕੇ ਰਹਾਂਗੇ। ਦਰਿਆਵਾਂ ਚੋਂ ਰੇਤਾ ਕੱਢਣ ਦਾ ਹੱਕ ਜ਼ਮੀਨ ਮਾਲਕਾਂ ਤੇ ਮਜ਼ਦੂਰ ਵੀਰਾਂ ਨੂੰ ਦਵਾ ਕੇ ਰਹਾਂਗੇ।
ਜਿਹੜੇ ਮਸਲੇ ਨੇ ਸਾਨੂੰ ਇਹ ਧਰਨਿਆਂ ਦੇ ਵਿੱਚ ਪਏ ਕੇ ਤੇ ਫੇਰ ਹੀ ਹੱਲ ਕਰਾਉਣੇ ਪੈਂਦੇ ਨੇ। ਆਪਣੇ ਆਪ ਜਿਹੜਾ ਮਸਲਾ ਉਹ ਇਹਨਾਂ ਦਫ਼ਤਰਾਂ ਦੇ ਵਿੱਚ ਹੀ ਫਾਈਲਾਂ ਪਈਆਂ ਰਹਿੰਦੀਆਂ ਨੇ, ਮਸਲਾ ਨਹੀਂ ਹੱਲ ਹੁੰਦਾ। ਅ, ਦੋ ਹਜ਼ਾਰ ਤੇਈ ਦੇ ਹੜ੍ਹਾਂ ਵਾਲੇ ਜਿਹੜੇ ਖਰਾਬੇ ਨੇ ਉਹ ਅਜੇ ਵੀ ਪਏ ਹੋਏ ਨੇ ਲੋਕਾਂ ਨੂੰ, ਤਾਂ ਹੜ੍ਹ ਦੁਬਾਰਾ ਆਉਣ ਦੀ ਸਥਿਤੀ ਦੇ ਵਿੱਚ ਨੇ। ਪਾਣੀ ਦਰਿਆ ਦਾ ਜਿਹੜਾ ਉਹ ਪੱਧਰ ਵੱਧ ਚੁੱਕਿਆ।
ਪੁਲਿਸ ਨਾਲ ਸੰਬੰਧਿਤ ਪੈਂਡਿੰਗ ਕੇਸ ਪਏ ਆ, ਮਾਲ ਮਹਿਕਮੇ ਨਾਲ ਸੰਬੰਧਿਤ ਪੈਂਡਿੰਗ ਕੇਸ ਪਏ ਆ। ਇਸੇ ਤਰ੍ਹਾਂ ਨਹਿਰ ਵਿਭਾਗ ਦੇ ਨਾਲ ਸੰਬੰਧਿਤ ਬਹੁਤ ਮਸਲੇ ਆ ਸਾਡੇ ਕੋਲ, ਥੱਬਾ ਦਰਖਾਸਤਾਂ ਦਾ ਵਾ ਮੰਗ ਪੱਤਰ ਅਨੁਸਾਰ।
ਮਜ਼ਦੂਰਾਂ ਦੇ ਨਾਲ ਪ੍ਰਸ਼ਾਸਨ ਧੜਾ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਸੋ ਜਿਹੜੇ ਮੇਰੇ ਵੀਰ ਅੱਗੇ ਬੇਨਤੀ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜ਼ਿਲ੍ਹਾ ਪੱਧਰੀ ਅ, ਇੱਕ ਧਰਨਾ ਉਲੀਕਿਆ ਗਿਆ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਜ਼ਿਲ੍ਹਾ ਕੰਪਲੈਕਸ ਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਮਗਰ ਤਸਵੀਰਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਿਹੜਾ ਜ਼ਿਲ੍ਹਾ ਟੀਮ ਦਾ ਕੇਡਰ ਹੈਗਾ, ਸਮੁੱਚਾ ਕੇਡਰ ਤੁਸੀਂ ਦੇਖ ਸਕਦੇ ਹੋ, ਉਹ ਅੱਜ ਧਰਨਾ ਲਾਈ ਬੈਠਾ। ਸਵੇਰ ਤੋਂ ਕਰੀਬ ਕਰੀਬ ਸ਼ਾਮ ਹੋ ਗਈ ਏ। ਇੱਕ ਵੱਡੀਆਂ ਮੰਗਾਂ ਲੈ ਕੇ, ਇੱਕ ਸੌ ਛੇ ਦੇ ਨੇੜੇ ਤੇੜੇ ਜਿਹੜੀਆਂ ਮੰਗਾਂ ਨੇ ਉਹ ਲੈ ਕੇ ਅੱਜ ਜ਼ਿਲ੍ਹਾ ਕੰਪਲੈਕਸ ਡੀਸੀ ਦਫ਼ਤਰ ਪਹੁੰਚੇ ਆ। ਸ਼ਾਮ ਹੋ ਗਈ ਏ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਟੇਜ ਚੱਲ ਰਹੀ ਹੈ। ਬਾਕੀ ਆਪਾਂ ਤੁਹਾਨੂੰ ਕਾਰਵਾਈ ਅਗਲੀ ਵਿਖਾ ਦਿੰਦੇ ਆ, ਜੋ ਪ੍ਰੋਗਰਾਮ ਹੈਗਾ ਸਾਰਾ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਇਸ ਟਾਈਮ ਜ਼ਿਲ੍ਹਾ ਡੀਸੀ ਦਫ਼ਤਰ ਦੇ ਸਾਹਮਣੇ, ਜਿਹੜਾ ਜ਼ਿਲ੍ਹਾ ਕੰਪਲੈਕਸ ਦੇ ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਟੇਜ ਚੱਲ ਰਹੀ ਹੈਗੀ ਔਰ ਇੱਕ ਵੱਡਾ ਇਕੱਠ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਫਿਰੋਜ਼ਪੁਰ ਦੀ ਟੀਮ ਦਾ, ਜਿੱਥੇ ਪੂਰਾ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦੀ ਟੀਮ ਪਹੁੰਚੀ ਹੋਈ ਹੈ ਔਰ ਨਾਲ ਹੀ ਜਿੱਥੇ ਸੂਬੇ ਦੀ ਟੀਮ ਹੈ, ਸ- ਅ, ਸੂਬੇ ਦੀ ਟੀਮ ਚੋਂ ਸੁਖਵਿੰਦਰ ਸਿੰਘ ਸਭਰਾਜ ਜਿਹੜੇ ਸੂਬਾ ਪ੍ਰਧਾਨ ਪਹੁੰਚੇ ਆ ਔਰ ਪੂਰੇ ਜ਼ਿਲ੍ਹੇ ਦੀ ਟੀਮ ਪਹੁੰਚੀ ਹੋਈ ਹੈ। ਜਿੱਥੇ ਜ- ਜ਼ਿਲ੍ਹੇ ਦੀ ਟੀਮ ਪਹੁੰਚੀ, ਉੱਥੇ ਜ਼ੋਨਾਂ ਦੀ ਟੀਮ ਵੀ ਪਹੁੰਚੀ ਹੋਈ ਹੈ ਔਰ ਸਮੁੱਚੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਅੱਜ ਇੱਕ ਜੋ ਪੂਰੇ ਜ਼ਿਲ੍ਹੇ ਦੀਆਂ ਮੰਗਾਂ ਨੂੰ ਲੈ ਕੇ ਅੱਜ ਇੱਕ ਧਰਨਾ ਉਲੀਕਿਆ ਔਰ ਇਹ ਧਰਨਾ ਲਗਾਤਾਰ ਜਾਰੀ ਹੈਗਾ। ਅੱਜ ਅ, ਸ਼ਾਮਾਂ ਤੱਕ ਜਿਹੜਾ ਇੱਥੇ ਇੱਕ ਸੌ ਛੇ ਦੇ ਕਰੀਬ ਜਿਹੜੀਆਂ ਮੰਗਾਂ ਇੱਥੇ ਪਹੁੰਚੀਆਂ ਹਨ ਜ਼ਿਲ੍ਹਾ ਕੰਪਲੈਕਸ ਦੇ ਵਿੱਚ ਔਰ ਇਹ ਮੰਗਾਂ ਲੈਣ ਵਾਸਤੇ ਅ, ਹੁਣ ਕੋਈ ਅਫਸਰ ਵੀ ਜਿਹੜੇ ਮੁਲਾਜ਼ਮ ਹੈ, ਸ਼ਾਇਦ ਏਡੀਸੀ ਆਉਂਦੇ ਆ ਜਾਂ ਜਿਨ੍ਹਾਂ ਦੀ ਵੀ ਡਿਊਟੀ ਲੱਗਦੀ ਹੈਗੀ, ਸੋ ਆਉਣਗੇ ਹੈਗੇ ਆ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ, ਤੁਹਾਡੀ ਇੱਥੇ ਗੱਲਬਾਤ ਵੀ ਕਰਾਉਣੇ ਹੈਗੇ, ਜੋ ਗੱਲਬਾਤ ਚੱਲ ਰਹੀ, ਜੋ ਸਟੇਜੀ ਕਾਰਵਾਈ ਚੱਲ ਰਹੀ, ਉਹ ਵੀ ਤੁਹਾਨੂੰ ਵਿਖਾਉਣੇ ਆ।
ਪ੍ਰਧਾਨ ਜੀ, ਅੱਜ ਜਿਹੜਾ ਜ਼ਿਲ੍ਹੇ ਪੱਧਰ ਤੇ ਡੀਸੀ ਕੰਪਲੈਕਸ ਦੇ ਜਿਹੜਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤੇ ਜਿਹੜਾ ਧਰਨਾ ਲੱਗਾ, ਉਹਦੇ ਬਾਰੇ ਕੀ ਕਹਿਣਾ ਜੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਧਰਨਾ, ਮੈਂ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ। ਅੱਜ ਦਾ ਜਿਹੜਾ ਧਰਨਾ ਵਾ, ਇਹ ਸਾਡੇ ਲੋਕਲ ਮਸਲੇ ਬਹੁਤ ਅੜੇ ਆ ਔਰ ਇਹਦੇ ਨਾਲ ਜਿਹੜੇ ਪੰਜਾਬ ਸਰਕਾਰ ਨਾਲ ਸੰਬੰਧਿਤ ਮਸਲੇ, ਉਹ ਵੀ ਅਸੀਂ ਨਾਲ ਮੰਗ ਪੱਤਰ ਦਿੱਤੇ ਹੋਏ ਆ। ਸਭ ਤੋਂ ਮੇਨ ਤੇ ਹੈ ਵੀ ਪਿਛਲੇ ਸਾਲ ਹੜ੍ਹਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਸੀ। ਉਹਦੇ ਵਿੱਚ ਭਗਵੰਤ ਮਾਨ ਜੀ ਨੇ ਕੇਂਦਰ ਵੱਲੋਂ ਆਇਆ ਅਠਾਹਠ ਸੌ ਰੁਪਈਆ ਦੇ ਦਿੱਤਾ, ਕੁਝ ਨੂੰ ਮਿਲਿਆ ਤੇ ਕੁਝ ਨੂੰ ਅਜੇ ਉਹ ਵੀ ਨਹੀਂ ਮਿਲਿਆ। ਬਿਆਸੀ ਸੌ ਰੁਪਈਏ ਦੀ ਹੋਰ ਆ ਸੀ, ਵੈਸੇ ਉਹ ਵੀਹ ਹਜ਼ਾਰ ਕਹਿ ਰਹੇ ਸੀ। ਇਸ ਟਾਈਮ ਤੇ ਉਹ ਅਜੇ ਰਕਮ ਖਲੋਤੀ ਆ। ਨਵੇਂ ਸਿਰੇ ਤੋਂ ਦਰਿਆ ਦੀ ਫਿਰ ਜਿਹੜੀ ਆ ਉਹ ਕੰਡੀਸ਼ਨ ਮਾੜੀ ਆ, ਬੰਨਾਂ ਦੀ, ਆਪਣੇ ਨੋਚਾਂ ਦੀ, ਮਰੜਿਆਂ ਦੀ ਬਹੁਤ ਮਾੜੀ ਹਾਲਤ ਵਾ। ਰੇਤਾ ਜਿਹੜੀ ਉਹ ਭਰੀ ਪਈ ਆ। ਜੇ ਬਰਸਾਤ ਪਿਛਲੇ ਸਾਲ ਨਾਲੋਂ ਘੱਟ ਵੀ ਹੋ ਜਾਂਦੀ ਆ, ਤਦ ਵੀ ਬੰਨ ਜਿਹੜੇ ਉਹ ਖਿੱਲਰਨਗੇ। ਇਹਦੇ ਨਾਲ ਜਿਹੜੇ ਹਾਈਵੇ ਨਿਕਲ ਰਹੇ ਆ, ਉਹਨਾਂ ਦੀ ਲੋਕਾਂ ਨੂੰ ਲੋੜ ਕੋਈ ਨਹੀਂ, ਪਰ ਫਿਰ ਵੀ ਜੇ ਸਰਕਾਰ ਹਾਈਵੇ ਕੱਢਣਾ ਚਾਹੁੰਦੀ ਆ ਤੇ ਉਹਦੇ ਤੇ ਚਾਰ ਗੁਣਾ ਬਾਜ਼ਾਰੀ ਰੇਟ ਤੇ ਪੰਜਾਹ ਪਰਸੈਂਟ ਉਜਾੜਾ ਭੱਤਾ ਦੇ ਕੇ, ਵਾਜਬ ਕੀਮਤਾਂ ਦੇ ਕੇ ਲੋਕਾਂ ਨੂੰ ਉੱਥੋਂ ਉਜਾੜਿਆ ਜਾਵੇ। ਇਸੇ ਤਰ੍ਹਾਂ ਜਿਹੜੀ ਰੇਲਵੇ ਲਾਈਨ ਆ ਰਹੀ ਆ ਘਰਿਆਲੇ ਪੱਟੀ ਤੋਂ, ਉਹਦੀ ਵੀ ਜ਼ਮੀਨ ਦਾ ਇਦਾਂ ਵਾ। ਇਸੇ ਤਰ੍ਹਾਂ ਸਾਡੀ ਮੰਗ ਵਾ ਵੀ ਜਿਹੜੀ ਦਰਿਆ ਦੇ ਵਿੱਚ ਜ਼ਮੀਨ ਆ, ਉਹ ਵੀ ਚਾਰ ਗੁਣਾ ਬਾਜ਼ਾਰੀ ਰੇਟ ਤੇ ਐਕਵਾਇਰ ਕਰਕੇ ਪੰਜਾਹ ਪਰਸੈਂਟ ਉਜਾੜਾ ਭੱਤਾ ਦੇ ਕੇ ਉਹਨੂੰ ਦਰਿਆ ਨੂੰ ਵੀ ਨਹਿਰ ਦੀ ਸ਼ਕਲ ਦਿੱਤੀ ਜਾਵੇ।
ਹਾਂ ਕਰਾਉਣੇ, ਉਹ ਸ਼ਾਰਟ ਵੱਖਰੇ ਤਾਂ ਬਾਈਟ ਕੱਢੀ।
ਆਬਾਦਕਾਰਾਂ ਨੂੰ ਪੱਕੇ ਮਾਲਕੀ ਹੱਕ ਦੀ ਅਸੀਂ ਬਾਰ-ਬਾਰ ਗੱਲ ਕਰ ਰਹੇ ਹਾਂ।
ਇਹ ਮੰਗ ਪੱਤਰ ਹੈਗਾ ਹਾਂ ਮਾੜਾ ਜਿਹਾ ਦੇ ਦਿਓ।
ਦੋ ਹਜ਼ਾਰ ਸੱਤ ਤੋਂ ਇੰਤਕਾਲਾਂ ਜਿਹੜੀਆਂ ਤੋਲੀਆਂ ਵਾ, ਉਹ ਇੰਤਕਾਲਾਂ ਬਹਾਲ ਕੀਤੀਆਂ ਜਾਣ ਤੇ ਕੱਚੀਆਂ ਪੈਲੀਆਂ ਦੀਆਂ ਗਿਰਦਾਵਰੀਆਂ ਜਿਹੜੀਆਂ ਵਾ, ਉਹ ਬਹੁਤ ਜ਼ਰੂਰੀ ਆ।
ਨਹੀਂ, ਉਹ ਮਾੜਾ ਜਿਹਾ ਸਵਾਲ ਤੇ ਪੁੱਛਾਂਗੇ ਦੋ
ਉਹਦਾ ਜਿਹੜਾ ਪੱਕੇ ਤੌਰ ਤੇ ਉਹਨਾਂ ਲੋਕਾਂ ਨੂੰ ਮਾਲਕੀ ਹੱਕ ਦੇ ਕੇ ਮਾਲਕ ਬਣਾਇਆ ਜਾਵੇ। ਰੇਤ ਕੱਢਣ ਦਾ ਹੱਕ ਜ਼ਮੀਨ ਮਾਲਕਾਂ ਨੂੰ ਹੋਵੇ। ਪੁਲਿਸ ਨਾਲ ਸੰਬੰਧਿਤ ਪੈਂਡਿੰਗ ਕੇਸ ਪਏ ਆ, ਮਾਲ ਮਹਿਕਮੇ ਨਾਲ ਸੰਬੰਧਿਤ ਪੈਂਡਿੰਗ ਕੇਸ ਪਏ ਆ, ਇਸੇ ਤਰ੍ਹਾਂ ਨਹਿਰ ਵਿਭਾਗ ਦੇ ਨਾਲ ਸੰਬੰਧਿਤ ਬਹੁਤ ਮਸਲੇ ਆ ਸਾਡੇ ਕੋਲ ਥੱਬਾ ਦਰਖਾਸਤਾਂ ਦਾ ਵਾ ਮੰਗ ਪੱਤਰ ਅਨੁਸਾਰ। ਇਹ ਸਾਰਿਆਂ ਮਸਲਿਆਂ ਤੇ ਅੱਜ ਵਾਲਾ ਜਿਹੜਾ ਉਹ ਉਹ ਧਰਨਾ ਵਾ ਔਰ ਇਹਦੇ ਤੇ ਜਿਹੜਾ ਮੰਗ ਪੱਤਰ ਦਿੱਤਾ ਸੀ, ਅੱਜ ਉੱਤੇ ਵਿਚਾਰ ਹੋਊਗੀ, ਦਰਖਾਸਤਾਂ ਦਿਆਂਗੇ। ਇਹਦੇ ਤੇ ਸਾਰਿਆਂ ਸੰਬੰਧਿਤ ਮਹਿਕਮਿਆਂ ਦੇ ਨਾਲ ਡੀਸੀ ਸਾਹਿਬ ਬੁਲਾ ਕੇ ਉਹਨਾਂ ਦੇ ਨਾਲ ਮੀਟਿੰਗ ਕਰਾ ਕੇ ਸਾਰਿਆਂ ਨੂੰ ਹੱਲ ਕਰਨ ਦੀ ਕੀ ਗੱਲ ਕਰਦੇ ਆ, ਉਹਦੇ ਅਨੁਸਾਰ ਫਿਰ ਅਗਲਾ ਜਿਹੜਾ ਐਲਾਨ ਸਾਡਾ ਹੋਊਗਾ, ਕਿਉਂਕਿ ਲੋਕ ਬਹੁਤ ਥੱਲੇ ਅੱਕੇ ਪਏ ਆ, ਥੱਕੇ ਪਏ ਆ। ਇਹ ਬਾਰਡਰ ਦਾ ਏਰੀਆ ਵੀ ਆ, ਦਰਿਆਵਾਂ ਦਾ ਏਰੀਆ ਵੀ ਆ, ਬਹੁਤ ਵੱਡੀਆਂ ਮਾਰਾਂ ਪੈ ਰਹੀਆਂ ਵਾ, ਪਰ ਕਿਸੇ ਦੀ ਕੋਈ ਇੱਥੇ ਸੁਣਵਾਈ ਨਹੀਂ। ਲੋਕ ਦਫ਼ਤਰਾਂ ਦੇ ਵਿੱਚ ਧੱਕੇ ਖਾਂਦੇ ਫਿਰਦੇ ਆ। ਸੋ ਇਸ ਕਰਕੇ ਅੱਜ ਇਹ ਧਰਨਾ ਜਿਹੜਾ ਵੱਡੀ ਗਿਣਤੀ 'ਚ ਲਾਇਆ ਗਿਆ ਵਾ। ਇਹਦਾ ਹੁਣ ਸਰਕਾਰ ਦੇ ਪਾਲੇ 'ਚ ਗੇਂਦ ਵਾ ਵੀ ਸਰਕਾਰ ਕੀ ਕਰਦੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਧਰਨੇ ਹੋਰ ਲੰਬੇ ਚੱਲਣ ਦੀਆਂ ਸੰਭਾਵਨਾ ਬਣਨਗੀਆਂ। ਅੱਜ ਵਾਲਾ ਧਰਨਾ ਜਿਹੜਾ ਵਾ, ਇਹ ਇਸ ਕਰਕੇ ਆ ਵੀ ਅਸੀਂ ਜੋ ਮੰਗ ਪੱਤਰ ਦਾ ਉਹਦੇ ਅਨੁਸਾਰ ਸਰਕਾਰ ਤੇ ਪ੍ਰਸ਼ਾਸਨ ਕੰਮ ਕਰੇ।
ਸਾਡੇ ਨਾਲ ਜੋਨ ਬਾਬਾ ਰਾਮ ਲਾਲ ਦੇ ਪ੍ਰਧਾਨ ਸਰਜੀਤ ਸਿੰਘ ਮੌਜੂਦ ਨੇ। ਪ੍ਰਧਾਨ ਜੀ, ਜਿਸ ਤਰ੍ਹਾਂ ਅੱਜ ਸਾਰਾ ਦਿਨ ਮੋਰਚਾ ਚੱਲ ਰਿਹਾ, ਇੱਕ ਵੱਡਾ ਮੰਗ ਪੱਤਰ ਔਰ ਵੱਡੇ ਪੱਧਰ ਤੇ ਇੱਕ ਸੌ ਛੇ ਦੇ ਨੇੜੇ ਤੇੜੇ ਦਰਖਾਸਤਾਂ ਜਿਹੜੀ ਦਿੱਤੀਆਂ ਗਈਆਂ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ? ਸਕੇਪ 'ਚ ਥੋੜੀ ਜਾਣਕਾਰੀ ਦਿਓ।
ਦੇਖੋ ਜੀ, ਅੱਜ ਜਿਹੜਾ ਮੋਰਚਾ ਸੀਗਾ ਡੀਸੀ ਦਫ਼ਤਰੋਂ ਇੱਕ ਦਿਨ ਦਾ ਜਿਹੜਾ ਮੋਰਚਾ ਲੱਗਾ ਸੀਗਾ, ਉਹਦੇ ਇਹ ਜਿਹੜਾ ਮੋਰਚਾ ਸੀਗਾ, ਪੱਕਾ ਮੋਰਚਾ ਜਿਹੜਾ ਉਹ ਸ਼ੰਭੂ ਔਰ ਖਨੌਰੀ ਬਾਰਡਰ ਤੇ ਜਿਹੜਾ ਹੋਰ ਨਾਲ ਬਾਰਡਰਾਂ ਦੇ ਉੱਤੇ ਜਿਹੜਾ ਲਗਾਤਾਰ ਚੱਲ ਰਿਹਾ, ਇਹ ਜਿਹੜਾ ਮੋਟਰ ਮੋਰਚਾ ਅੱਜ ਦਾ ਇੱਕ ਦਿਨ ਦਾ ਜਿਹੜਾ ਆਪਾਂ ਲਾਇਆ ਸੀਗਾ, ਇਹ ਲੋਕਲ ਮੰਗਾਂ ਦੇ ਉੱਤੇ ਹੀ ਜਿਹੜਾ ਸੀਗਾ, ਕਿਉਂਕਿ ਲੋਕਲ ਪੁਲਿਸ ਪ੍ਰਸ਼ਾਸਨ ਨਾਲ, ਸਿਵਲ ਪ੍ਰਸ਼ਾਸਨ ਨਾਲ ਔਰ ਬਿਜਲੀ ਮਹਿਕਮੇ ਦੇ ਨਾਲ, ਨਹਿਰੀ ਵਿਭਾਗ ਦੇ ਨਾਲ ਕਿਤੇ ਨਾ ਕਿਤੇ ਜਿਹੜੀਆਂ ਬਹੁਤ ਮੰਗਾਂ ਜਿਹੜੀਆਂ ਨੇ ਉਹ ਪਈਆਂ ਸੀਗੀਆਂ, ਜਿਹੜੇ ਲੋਕਲ ਲੋਕਾਂ ਦੇ ਮਸਲੇ ਨੇ ਜਿਹੜੇ ਉਹ ਜਿਉਂ ਦੇ ਤਿਉਂ ਹੀ ਕਿਤੇ ਪਏ ਸੀਗੇ। ਤਾਂ ਉਹਨਾਂ ਦੇ ਅੱਜ ਜਿਹੜਾ ਇੱਥੇ ਸਮੁੱਚੇ ਲੋਕ ਜਿਹੜੇ ਪਹੁੰਚੇ ਨੇ, ਉਹਨਾਂ ਦੇ ਵਿੱਚੋਂ ਤਕਰੀਬਨ ਇੱਕ ਸੌ ਸੱਤ ਦਰਖਾਸਤਾਂ ਜਿਹੜੀਆਂ ਨੇ ਇੱਥੇ ਸਾਡੇ ਕੋਲ ਲਾਸਟ ਤੱਕ ਪਹੁੰਚੀਆਂ ਨੇ। ਅਜੇ ਕੁਝ ਦਰਖਾਸਤਾਂ ਹੋਰ ਵੀ ਜਿਹੜੀਆਂ ਅਜੇ ਉਹ ਰਹਿੰਦੀਆਂ ਨੇ। ਤਾਂ ਦੇਖੋ, ਅੱਜ ਜੇ ਗੱਲ ਕਰੀਏ ਤਾਂ ਜੇ ਇਹ ਲੰਮੇ ਸਮੇਂ ਤੋਂ ਜਿਹੜੇ ਇੱਕ ਸੌ ਸੱਤ ਬੰਦੇ ਨੇ, ਇਹਨਾਂ ਦੇ ਕਿਤੇ ਨਾ ਕਿਤੇ ਮਸਲੇ ਜਿਹੜੇ ਨੇ ਉਹ ਲੜਕਦੇ ਆ ਰਹੇ ਸੀ। ਤਾਂ ਅੱਜ ਜਿਹੜਾ ਇੱਕ ਇਹ ਵੀ ਟੀਮ ਵਰਕ ਦੇ ਹਿਸਾਬ ਨਾਲ ਜਿਹੜਾ ਇੱਕ ਇਕੱਠੇ ਕਰਕੇ ਔਰ ਜਿਹੜਾ ਇਹ ਮਸਲਾ ਹੈ ਉਹ ਡੀਸੀ ਸਾਹਿਬ ਅੱਗੇ ਰੱਖਿਆ। ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਇਹਨਾਂ ਨੂੰ ਜਿਹੜਾ ਬਾਰਾਂ ਤਰੀਕ ਨੂੰ ਮੀਟਿੰਗ ਕਰਕੇ ਵੱਖ-ਵੱਖ ਜਿਹੜੇ ਸੰਬੰਧਿਤ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕਰਕੇ ਜਿਹੜਾ ਮਸਲਾ ਹੱਲ ਇਹਨਾਂ ਨੂੰ ਇਹ ਕਰਵਾਇਆ ਜਾਏਗਾ। ਤਾਂ ਬਾਰਾਂ ਤਰੀਕ ਨੂੰ ਦੇਖਦੇ ਹਾਂ ਵੀ ਅੱਗੇ ਜਿਹੜਾ ਇਹ ਪ੍ਰਸ਼ਾਸਨ ਦੇ ਵੱਲੋਂ ਕਿਹੋ ਜਿਹਾ ਰਿਸਪੌਂਸ ਮਿਲਦਾ, ਫਿਰ ਉਹਦੇ ਤੇ ਅੱਗੇ ਜਿਹੜੀ ਉਹ ਕਾਰਵਾਈ ਉਹ ਕੀਤੀ ਜਾਏਗੀ।
ਇਹ ਇਸ ਤੋਂ ਜਿਹੜਾ ਅੱਜ ਕਰੀਬ ਇੱਥੇ ਦੱਸ ਰਹੇ ਸਟੇਜ ਤੇ ਵੀ ਡੇਢ ਸਾਲ ਹੋ ਗਿਆ ਇੱਥੇ ਧਰਨਾ, ਪਰ ਡੀਸੀ ਕੰਪਲੈਕਸ ਤੱਕ ਅੱਗੇ ਲਗਾਤਾਰ ਧਰਨੇ ਲੱਗਦੇ ਰਹੇ, ਛੇਤੀ ਛੇਤੀ ਲੱਗਦੇ ਰਹੇ। ਹੁਣ ਇਸ ਤੋਂ ਅੱਗੇ ਰਣਨੀਤੀ ਕੀ ਰਹੂਗੀ? ਜਿਵੇਂ ਅੱਜ ਬੇਸ਼ੱਕ ਦੀ ਇੱਕ ਦਰਖਾਸਤ ਦਰਖਾਸਤਾਂ ਲੈ ਲਈ ਗਈਆਂ, ਮੰਗ ਪੱਤਰ ਲੈ ਲਏ ਗਏ, ਥੋੜੀ ਜਿਹੀ ਜਾਣਕਾਰੀ ਇਸ ਬਾਰੇ।
ਦੇਖੋ ਜੀ, ਤਕਰੀਬਨ ਸਾਲ ਹੀ ਮੰਨ ਕੇ ਚੱਲਦੇ ਹਾਂ ਕਿ ਸਾਲ ਹੋ ਗਿਆ ਜਿਹੜਾ ਆਪਾਂ ਇੱਥੇ ਮੋਰਚਾ ਜਿਹੜਾ ਕਦੇ ਵੀ ਡੀਸੀ ਦਫ਼ਤਰ ਹੁਣ ਧਰਨਾ ਜਿਹੜਾ ਨਹੀਂ ਲਾਇਆ। ਤਾਂ ਮੇਰੇ ਖਿਆਲ ਦੇ ਵਿੱਚ ਜੇ ਸਾਲ ਨਹੀਂ ਲਾਇਆ ਤਾਂ ਜਿਵੇਂ ਕਹਿ ਦਿੰਦੇ ਨੇ ਬੱਚਾ ਰੋਵੇ ਨਾ ਤੇ ਮਾਂ ਵੀ ਜਿਹੜੀ ਉਹ ਦੁੱਧ ਨਹੀਂ ਦਿੰਦੀ। ਤੇ ਜਿੰਨਾ ਚਿਰ ਸਾਡੇ ਲੋਕ ਇਸ ਚੀਜ਼ ਦੇ ਉੱਤੇ ਆਪਦਾ ਦਰਦ ਜਿਹੜਾ ਉਹ ਸਾਹਮਣੇ ਲੈ ਕੇ ਨਹੀਂ ਆਉਂਦੇ, ਤਾਂ ਮੈਂ ਸਾਨੂੰ ਇਹ ਲੱਗਦਾ ਵੀ ਕਿਤੇ ਵੀ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਕਾਰਵਾਈ ਨਹੀਂ ਕਰਦਾ, ਉਹ ਮਸਲੇ ਵੀ ਜਿਹੜੇ ਜਿਉਂ ਦੇ ਤਿਉਂ ਹੀ ਰਹਿ ਜਾਂਦੇ ਨੇ। ਤਾਂ ਅੱਜ ਜਿਹੜਾ ਹੁਣ ਕਾਫੀ ਸਮੇਂ ਲੰਮੇ ਸਮੇਂ ਬਾਅਦ ਜਿਹੜਾ ਅੱਜ ਇੱਥੇ ਮੋਰਚਾ ਲੱਗਾ ਹੈ, ਔਰ ਮੋਰਚੇ ਦੇ ਵਿੱਚ ਤੁਹਾਨੂੰ ਦੱਸਿਆ ਵੀ ਇੱਕ ਸੌ ਸੱਤ ਦਰਖਾਸਤਾਂ ਜਿਹੜੀਆਂ ਨੇ ਉਹ ਇੱਥੇ ਆਈਆਂ ਨੇ। ਹੁਣ ਇੱਕ ਸੌ ਸੱਤ ਲੋਕਾਂ ਦੇ ਮਸਲੇ ਅਜੇ ਤੇ ਉਵੇਂ ਦੇ ਉਵੇਂ ਪਏ ਸੀਗੇ, ਤਾਂ ਜੇ ਕਿਤੇ ਇਹ ਮੋਰਚੇ ਵਿੱਚ ਕਿਤੇ ਨਾ ਕਿਤੇ ਲੱਗੇ ਹੁੰਦੇ ਤਾਂ ਛੇ ਦੇ ਹੱਲ ਜਿਹੜੇ ਨਾਲ ਦੀ ਨਾਲ ਹੀ ਹੋ ਜਾਂਦੇ। ਹੁਣ ਸਾਲ ਤੋਂ ਪੁਰਾਣੇ ਜਿਹੜੇ ਨੇ, ਮਤਲਬ ਜਿਹੜੇ ਮਸਲੇ ਨੇ, ਜੇ ਉਹ ਗੱਲ ਕਰੀਏ ਵਿੱਚ ਇਹੋ ਜਿਹੇ ਮਸਲੇ ਵੀ ਹੈਗੇ ਨੇ ਜਿਹੜੇ ਦੋ ਹਜ਼ਾਰ ਅਠਾਰਾਂ ਦੇ ਮਸਲੇ ਨੇ। ਔਰ ਜੇ ਮਸਲਿਆਂ ਦੇ ਵਿੱਚੋਂ ਮਸਲਿਆਂ ਦੀ ਗੱਲ ਕਰੀਏ, ਕਿਤੇ ਨਾ ਕਿਤੇ ਨਸ਼ੇ ਦਾ ਵੀ ਦਰਖਾਸਤਾਂ ਆਈਆਂ ਨੇ, ਨਸ਼ੇ ਦੇ ਮਸਲੇ ਤੇ ਵੀ। ਤਾਂ ਦੇਖੋ, ਜਿਹੜਾ ਕੰਮ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਜਾਂ ਸਿਵਲ ਪ੍ਰਸ਼ਾਸਨ ਦਾ ਹੈ, ਉਹ ਵੀ ਕੰਮ ਜਿਹੜਾ ਹੈ ਸਾਨੂੰ ਅੱਜ ਜਥੇਬੰਦੀਆਂ ਨੂੰ ਕਰਨਾ ਪੈ ਰਿਹਾ। ਤਾਂ ਇਹ ਸਾਡੇ ਦੇਸ਼ ਦੀ ਜਿਹੜੀ ਦੁਰਵਰਤੋਂ ਉਹ ਦੁਰਭਾਗੇ ਆ, ਮਤਲਬ ਸਮਝ ਲਓ ਤੁਸੀਂ ਵੀ ਜਿਹੜਾ ਸਾਡਾ ਜਿਹੜੇ ਮਸਲੇ ਨੇ ਸਾਨੂੰ ਇਹ ਧਰਨਿਆਂ ਦੇ ਵਿੱਚ ਪਏ ਕੇ ਤੇ ਫੇਰ ਹੀ ਹੱਲ ਕਰਾਉਣੇ ਪੈਂਦੇ ਨੇ। ਆਪਣੇ ਆਪ ਜਿਹੜਾ ਮਸਲਾ ਉਹ ਇਹਨਾਂ ਦਫ਼ਤਰਾਂ ਦੇ ਵਿੱਚ ਹੀ ਫਾਈਲਾਂ ਪਈਆਂ ਰਹਿੰਦੀਆਂ ਨੇ, ਮਸਲਾ ਨਹੀਂ ਹੱਲ ਹੁੰਦਾ। ਬਾਕੀ ਇੱਕ ਸਾਡਾ ਕਿਸਾਨ ਜਿਹੜਾ ਉਹ ਉੱਥੋਂ ਜਿਹੜੀ ਉਹਨਾਂ ਨੂੰ ਗੈਸ ਚੜੀ ਸੀ ਮੱਲਾਂ ਵਾਲੇ ਦੇ ਸੰਬੰਧ ਤੇ, ਉਹ ਜਿਹੜਾ ਸ਼ਹੀਦ ਹੋ ਗਿਆ ਸੀਗਾ, ਉਹਦਾ ਵੀ ਇੱਕ ਬਹੁਤ ਵੱਡਾ ਮਸਲਾ ਹੈ। ਉਹਨੂੰ ਜਿਹੜਾ ਸਰਕਾਰ ਦੇ ਵੱਲੋਂ ਪੰਜ ਲੱਖ ਰੁਪਇਆ ਮੁਆਵਜ਼ੇ ਦੀ ਜਿਹੜਾ ਸਰਕਾਰ ਨੇ ਐਲਾਨ ਕੀਤਾ ਹੋਇਆ, ਉਹ ਵੀ ਦਿਵਾਉਣ ਵਾਸਤੇ ਜਿਹੜਾ ਉਹਨਾਂ ਦੀ ਅੱਜ ਫਾਈਲ ਵੀ ਜਿਹੜੀ ਉਹ ਡੀਸੀ ਸਾਹਿਬ, ਏਡੀਸੀ ਸਾਹਿਬ ਨੂੰ ਜਿਹੜੀ ਉਹ ਦਿੱਤੀ ਗਈ ਆ। ਤਾਂ ਬਾਰਾਂ ਤਰੀਕ ਨੂੰ ਹੁਣ ਦੇਖਦੇ ਆਂ ਵੀ ਕੀ ਕਰਦੇ ਨੇ। ਜੇ ਉਹਨਾਂ ਜਿਹੜੀਆਂ ਮਸਲੇ ਸੀਗੇ ਅਗਰ ਇਹਨਾਂ ਦੇ ਉੱਤੇ ਕੋਈ ਹੱਲ ਨਾ ਹੋਇਆ ਤਾਂ ਫਿਰ ਜਿਹੜਾ ਅੱਗੇ ਜਿਹੜੀ ਉਹ ਲਾ ਕੇ ਮੀਟਿੰਗ, ਤਾਂ ਉਸ ਤੋਂ ਬਾਅਦ ਜਿਹੜਾ ਹੈ ਕਿਸੇ ਨਾ ਕਿਸੇ ਮੋਰਚੇ ਦਾ ਜਿਹੜਾ ਫਿਰ ਐਲਾਨ ਕੀਤਾ ਜਾਏਗਾ, ਤਾਂ ਵੱਡਾ ਐਕਸ਼ਨ ਜਿਹੜਾ ਉਹ ਕਰਨ ਦੀ ਜ਼ਰੂਰਤ ਮਿਲੇਗੀ। ਦੋ ਹਜ਼ਾਰ ਤੇਈ ਦੇ ਹੜ੍ਹਾਂ ਵਾਲੇ ਜਿਹੜੇ ਖਰਾਬੇ ਨੇ ਉਹ ਅਜੇ ਵੀ ਪਏ ਹੋਏ ਨੇ ਲੋਕਾਂ ਨੂੰ, ਤਾਂ ਹੜ੍ਹ ਦੁਬਾਰਾ ਆਉਣ ਦੀ ਸਥਿਤੀ ਦੇ ਵਿੱਚ ਨੇ। ਪਾਣੀ ਦਰਿਆ ਦਾ ਜਿਹੜਾ ਉਹ ਪੱਧਰ ਵੱਧ ਚੁੱਕਿਆ, ਤਾਂ ਉਹਦੇ ਤੇ ਵੀ ਕਿਤੇ ਨਾ ਕਿਤੇ ਜਿਹੜਾ ਅਜੇ ਤੱਕ ਹੜ੍ਹਾਂ ਦਾ ਜਿਹੜਾ ਇਹਨਾਂ ਨੇ ਮੁਆਵਜ਼ਾ ਨਹੀਂ ਸਰਕਾਰ ਨੇ ਦਿੱਤਾ। ਪੰਜਾਬ ਸਰਕਾਰ ਬੜੇ ਵੱਡੇ ਵੱਡੇ ਵਾਅਦੇ ਕਰਕੇ, ਭਗਵੰਤ ਮਾਨ ਸਾਹਿਬ ਇੱਧਰ ਮੁੱਠਿਆਂ ਵਾਲੇ ਬੱਗੇ ਵਾਲਾ ਦੇ ਵਿੱਚ ਪਜਾਮਾ ਤਾਂਹ ਕਰਕੇ ਆ ਕੇ ਪਾਣੀ ਦੇ ਵਿੱਚ ਵੜ ਕੇ ਬੜੇ ਵੱਡੇ ਵੱਡੇ ਵਾਅਦੇ ਕਰਕੇ ਗਏ, ਤਾਂ ਉਹ ਵੀ ਜਿਹੜੇ ਨੇ ਉਵੇਂ ਦੇ ਉਵੇਂ ਪਏ। ਅਠਾਹਠ ਸੌ ਰੁਪਈਆ ਕੇਂਦਰ ਸਰਕਾਰ ਵੱਲੋਂ ਜਿਹੜਾ ਦਿੱਤਾ ਗਿਆ ਉਹ ਰਹਿ ਗਿਆ। ਉਸ ਤੋਂ ਬਾਅਦ ਜਿਹੜਾ ਏ ਉਹ ਅਗਲਾ ਮੁਆਵਜ਼ਾ ਜਿਹੜਾ ਪੰਜਾਬ ਸਰਕਾਰ ਵੱਲੋਂ ਦੇਣਾ ਸੀ ਉਹ ਵੀ ਨਹੀਂ ਦਿੱਤਾ ਗਿਆ। ਤਾਂ ਅਠਾਹਠ ਸੌ ਵੀ ਜਿਹੜਾ ਏ ਉਹ ਵੀ ਕਿਤੇ ਨਾ ਕਿਤੇ ਅਜੇ ਵਿੱਚ ਹੀ ਰੁਲਦਾ ਪਿਆ, ਤਾਂ ਉਹਨਾਂ ਦੇ ਵੀ ਜਿਹੜੀ ਉਹ ਗੱਲਬਾਤ ਚੱਲ ਰਹੀ ਹੈ।
ਧੰਨਵਾਦ ਪ੍ਰਧਾਨ ਜੀ, ਤੁਸੀਂ ਸਾਡੇ ਚੈਨਲ ਨਾਲ ਜੁੜੇ ਔਰ ਜਾਣਕਾਰੀ ਦਿੱਤੀ।
ਓਕੇ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਬਾਠ ਮੌਜੂਦ ਹੈਗੇ ਆ। ਬਾਠ ਸਾਹਿਬ, ਅੱਜ ਜਿਹੜਾ ਧਰਨਾ ਲੱਗਾ ਇਸ ਦੇ ਬਾਰੇ ਕੀ ਕਹੋਗੇ ਤੁਸੀਂ?
ਧਰਨਾ ਜਿਹੜਾ ਸੀ ਅੱਜ ਲੋਕਲ ਮੰਗਾਂ ਤੇ ਸੀ, ਉਹ ਜਿੰਨੀਆਂ ਵੀ ਸਾਡੇ ਰੋਡ ਨਾਲ ਸੰਬੰਧਿਤ ਆ ਜਾਂ ਦਰਿਆ ਦੇ ਨਾਲ ਸੰਬੰਧਿਤ ਆ ਜਾਂ ਜਿਹੜੇ ਮੁਆਵਜ਼ੇ ਨਹੀਂ ਮਿਲੇ, ਪੈਸਾ ਨਹੀਂ ਮਿਲਿਆ ਉਹਨਾਂ ਨੂੰ, ਹੋਰ ਬਹੁਤ ਪੁਲਿਸ ਨਾਲ ਸੰਬੰਧਿਤ ਮਸਲੇ, ਇਹਨਾਂ ਸਾਰਿਆਂ ਤੇ ਧਰਨਾ ਲੱਗਾ, ਜਿਹਦੇ ਤੇ ਡੀਸੀ ਸਾਹਿਬ ਨੇ ਬਹਿਣਾ ਸੀ।
ਠੀਕ ਹੈ ਜੀ,
ਡੀਸੀ ਸਾਹਿਬ ਅੱਜ ਛੁੱਟੀ ਤੇ ਆ, ਏਡੀਸੀ ਬੈਠਾ ਸੀ, ਉਹਦੇ ਨਾਲ ਗੱਲਬਾਤ ਹੋਈ। ਉਹ ਬਾਰਾਂ ਤਰੀਕ ਦਾ ਟਾਈਮ ਦਿੰਦਾ।
ਠੀਕ ਹੈ ਜੀ,
ਜਿਹੜੇ ਸੰਬੰਧਿਤ ਅਧਿਕਾਰੀ ਆ ਸਾਰੇ, ਨਹਿਰ ਵਿਭਾਗ ਦੇ, ਡਰੇਨ ਵਿਭਾਗ ਦੇ, ਬਿਜਲੀ ਨਾਲ ਸੰਬੰਧਿਤ ਐਸਸੀ ਆ, ਇਹ ਸਾਰੇ ਉਦਣ ਬਾਰਾਂ ਤਰੀਕ ਨੂੰ ਬੈਠਣਗੇ, ਬਹਿ ਕੇ ਤੇ ਜਿਹੜੇ ਮਸਲਿਆਂ ਦਾ ਹੱਲ ਕਰਨਗੇ। ਜੇ ਮਸਲਿਆਂ ਦੀ ਉਹ ਪ੍ਰੋਸੀਡਿੰਗ ਦੇਣਗੇ ਸਾਨੂੰ ਵੀ ਕਿਹੜੇ ਪਹਿਲਾਂ ਕਰ ਦਿੱਤੇ ਹੱਲ, ਕਿਹੜੇ ਹੋ ਸਕਦੇ, ਕਿਹੜੇ ਨਹੀਂ ਹੋ ਸਕਦੇ, ਉਹਨਾਂ ਸਾਰਿਆਂ ਦੇ ਵਿਚਾਰ ਚਰਚਾ ਕੀਤੀ ਜਾਊਗੀ। ਉਸ ਤੋਂ ਬਾਅਦ ਜੇ ਕੋਈ ਹੱਲ ਨਹੀਂ ਕੱਢਦੇ ਤੇ ਅਸੀਂ ਜਿਹੜਾ ਸ਼ੰਭੂ ਮੋਰਚੇ ਤੇ ਸਾਡੇ ਵੀ ਫਿਰੋਜ਼ਪੁਰ ਦੀ ਡਿਊਟੀ ਆ ਰਹੀ ਆ, ਉਹਦੇ ਤੋਂ ਬਾਅਦ ਆਣ ਕੇ ਫਿਰ ਇੱਥੇ ਹੀ ਮੋਰਚਾ ਲਾਉਣ ਦੀ ਸਾਨੂੰ ਲੋੜ ਨੌਬਤ ਪਹਿਲੀ ਗੱਲ ਨਾ ਆਵੇ। ਜੇ ਪਈ ਲੋੜ ਤਾਂ ਫਿਰ ਸਾਨੂੰ ਫੇਰ ਆਣ ਕੇ ਧਰਨਾ ਲਾਵਾਂਗੇ। ਤੇ ਨਾਲ ਜਿਹੜੇ ਇੱਥੋਂ ਦਾ ਪ੍ਰਸ਼ਾਸਨ ਆ, ਕੋਈ ਵੀ ਹਰ ਇੱਕ ਮਹਿਕਮੇ ਨਾਲ ਸੰਬੰਧਿਤ ਆ, ਉਹ ਆਪਦੇ ਕੰਮਾਂ ਤੇ ਗੌਰ ਕਰੇ ਵੀ ਇਹ ਅਸੀਂ ਕੰਮ ਕਰਨੇ ਆ, ਕਿਸਾਨਾਂ ਮਜ਼ਦੂਰਾਂ ਦੇ ਜਿਹੜੀਆਂ ਸੰਬੰਧਿਤ ਮਸਲਿਆਂ ਦਾ ਹੱਲ ਕਰਨਾ ਹੈ। ਜੇ ਆਨਾਤਾਨੀ ਟਾਲ ਮਟੋਲ ਦੀ ਗੱਲ ਕਰਦੇ ਤੇ ਫਿਰ ਇਹ ਆਉਣ ਵਾਲੇ ਦਿਨ ਫਿਰ ਸੰਘਰਸ਼ ਤੇਜ਼ ਕਰਾਂਗੇ।
ਪ੍ਰਧਾਨ ਜੀ, ਇੱਕ ਛੋਟਾ ਜਿਹਾ ਸਵਾਲ ਹੈਗਾ। ਇੱਕ ਸੌ ਛੇ ਜਿਹੜੇ ਮੰਗ ਇੱਥੇ ਕਹਿ ਸਕਦੇ ਵੀ ਇੱਕ ਸੌ ਛੇ ਤੇ ਜਿਹੜੀਆਂ ਦਰਖਾਸਤਾਂ ਦਿੱਤੀਆਂ ਗਈਆਂ ਔਰ ਜਿਹੜਾ ਮੰਗ ਪੱਤਰ ਦਿੱਤਾ ਗਿਆ ਉਹ ਵੱਖਰਾ, ਕੀ ਕਹਿ ਸਕਦੇ ਹੋ ਫਿਰ ਜਿਹੜਾ ਜਿਹੜਾ ਇੱਥੇ ਜ਼ਿਲ੍ਹਾ ਕੰਪਲੈਕਸ ਹੈਗਾ, ਜਿਹੜੇ ਅਫਸਰ ਹੈਗੇ ਆ, ਜਿਹੜੇ ਏਡੀਸੀ ਜਾਂ ਡੀਸੀ ਸਾਹਿਬ ਹੈਗੇ ਆ, ਉਹ ਫਿਰ ਕਰ ਕੀ ਰਹੇ? ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਇੱਥੇ ਆਪਣੇ ਰਹੀ ਇੰਨੀਆਂ ਜਿਹੜੀਆਂ ਮੰਗਾਂ ਆਈਆਂ, ਜਿਹੜੇ ਮੰਗ ਪੱਤਰ ਆ ਗਿਆ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਰਿਹਾ
ਉਹੋ ਹੀ ਇਹਨਾਂ ਨੂੰ ਜਗਾਉਣ ਆਏ, ਇਹਨਾਂ ਦੀ ਨੀਂਦ ਤੋਂ ਇਹਨਾਂ ਨੂੰ ਜਗਾਉਣ ਆਏ ਆ ਵੀ ਸਾਡੇ ਕੰਮ ਕਰੋ, ਨਹੀਂ ਤੇ ਆਉਣ ਵਾਲੇ ਦਿਨ ਫਿਰ ਤੁਹਾਡੇ ਤੇ ਨੌਬਤ ਜਿਹੜੀ ਆ ਹੋਰ ਤਰ੍ਹਾਂ ਦੀ ਆਊਗੀ, ਤੁਸੀਂ ਮੂੰਹ ਵਿਖਾਉਣ ਜੋਗੇ ਲੋਕਾਂ ਨੂੰ ਨਹੀਂ ਰਹੋਗੇ। ਇਹ ਨੌਬਤ ਤਾਂ ਆਉਂਦੀ ਆ ਵੀ ਇਹ ਗੌਰ ਨਹੀਂ ਕਰ ਰਹੇ, ਅਣਗੌਲਿਆ ਕਰਨ ਦਾ ਵੀ ਸਿਰਫ ਤਨਖਾਹਾਂ ਲੈਣ ਤੇ ਸੀਮਿਤ ਆ, ਬਸ ਤਨਖਾਹਾਂ ਲੈ ਛੱਡੀਆਂ ਤੇ ਸੌਂ ਛੱਡਿਆ। ਜੇ ਅਧਿਕਾਰੀ ਕੰਮ ਕਰਨ, ਹਰ ਇੱਕ ਦੀ ਗੱਲ ਸੁਣਨ, ਕਿਸਾਨ ਮਜ਼ਦੂਰ ਨੂੰ ਬਰਾਬਰ ਰੱਖਣ, ਹਰ ਇੱਕ ਕੋਈ ਵੀ ਆਉਂਦਾ ਜਿਹਦੀ ਕਿਤੇ ਹੱਥ ਨਹੀਂ ਪਹੁੰਚਦਾ ਉਹਦੀ ਵੀ ਗੱਲ ਸੁਣਨ, ਤੇ ਆਹ ਨੌਬਤਾਂ ਧਰਨੇ ਲਾਉਂਦੀਆਂ ਸਾਨੂੰ ਨਾ ਆਉਣ।
ਧੰਨਵਾਦ ਪ੍ਰਧਾਨ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਧੰਨਵਾਦ ਐਸਡੀਐਮ ਸਾਹਿਬ ਦਾ। ਉਹਨਾਂ ਦੀ ਵੱਡੀ ਆਸ ਦੇ ਨਾਲ ਇੱਥੋਂ ਜਾਵਾਂਗੇ ਕਿ ਜਦੋਂ ਬਾਰਾਂ ਤਰੀਕ ਨੂੰ ਆਈਏ ਤੇ ਇਹਨਾਂ ਦੇ ਵਿੱਚੋਂ ਕਈ ਮਸਲੇ ਹੱਲ ਹੋਣ ਜਿਹੜੇ ਛੋਟੇ ਛੋਟੇ ਆ। ਕੋਈ ਪੁਲਿਸ ਫੋਰਸ ਮਦਦ ਦੇਣੀ ਆ, ਕਿਸੇ ਦੀ ਵੱਟ ਦਾ ਮਸਲਾ ਵਾ, ਕਿਸੇ ਦੇ ਰਾਹ ਦਾ ਮਸਲਾ, ਬਹੁਤ ਨਿੱਕੇ ਨਿੱਕੇ ਮਸਲੇ।
ਦੀ ਮੰਗਾਂ ਇਹਨਾਂ ਨੇ ਮੰਗ ਪੱਤਰ ਪਹਿਲਾਂ ਦਿੱਤੇ ਸੀਗੇ, ਉਹਨਾਂ ਤੇ ਵਿਚਾਰ ਵਿਮਰਸ਼ ਕਰਨ ਲਈ ਜਿਹੜਾ ਬਾਰਾਂ ਤਰੀਕ ਦੀ ਮਿਤੀ ਜਿਹੜੀ ਹੈ ਨਿਸ਼ਚਿਤ ਕੀਤੀ ਗਈ ਹੈ, ਜਿਹੜਾ ਕਿ ਮਾਨਯੋਗ ਡੀਸੀ ਸਾਹਿਬ ਉਦੋਂ ਦੇਖ ਕੇ ਜਿਹੜਾ ਹੈਗਾ ਆਪਣਾ ਜੋ ਵੀ ਆਪਣੇ ਹੱਲ ਨੇ ਉਹ ਕਰ ਕੀਤੇ ਜਾਣਗੇ। ਇਨ ਦਾ ਮੀਨ ਟਾਈਮ ਜਿਹੜੀ ਹੈ ਜਥੇਬੰਦੀ ਵੱਲੋਂ ਵੱਖ-ਵੱਖ।
ਸੋ ਅਸੀਂ ਤੁਸੀਂ ਦੇਖ ਰਹੇ ਹੋ ਚੈਨਲ ਸਾਡਾ Sadi Dharti Sade Lok. ਅੱਜ ਦੀ ਤੁਹਾਨੂੰ ਜਿਹੜੀ ਕਵਰੇਜ ਦਿੱਤੀ ਹੈ ਸਾਡੀ ਜਿਹੜੀ ਇਹ ਕਵਰੇਜ ਸੀ ਖਾਸ ਤੌਰ ਤੇ ਡੀਸੀ ਦਫ਼ਤਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕੰਪਲੈਕਸ ਤੇ ਜਿਹੜਾ ਧਰਨਾ ਲੱਗਾ ਸੀ ਉਸ ਨੂੰ ਲੈ ਕੇ ਸੀਗੀ। ਔਰ ਜਿਹੜਾ ਵੱਡੇ ਪੱਧਰ ਤੇ ਅੱਜ ਜ਼ਿਲ੍ਹਾ ਕਮੇਟੀ ਵੱਲੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਧਰਨਾ ਲਾਇਆ ਗਿਆ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਇਸ ਟਾਈਮ ਜਿਹੜਾ ਐਸਡੀਐਮ ਫਿਰੋਜ਼ਪੁਰ ਨੂੰ ਜਿਹੜਾ ਮੰਗ ਪੱਤਰ ਦੇ ਕੇ ਜਿਹੜਾ ਇਹ ਧਰਨਾ ਸਮਾਪਤ ਕੀਤਾ ਗਿਆ। ਔਰ ਵੱਡੀਆਂ ਮੰਗਾਂ ਜਿਹੜੀਆਂ ਜਿਹੜਾ ਡੀਸੀ ਦਫ਼ਤਰ ਨੂੰ ਅੱਜ ਭੇਜੀਆਂ ਗਈਆਂ, ਜਿਹਦੇ ਵਿੱਚ ਵੱਖ-ਵੱਖ ਵਿਭਾਗਾਂ ਨੂੰ ਲੈ ਕੇ, ਭਾਵੇਂ ਉਹ ਜ਼ਿਲ੍ਹਾ ਪੁਲਿਸ ਵਿਭਾਗ ਸੀਗਾ, ਭਾਵੇਂ ਕੋਈ ਮਾਲ ਵਿਭਾਗ ਸੀਗਾ, ਭਾਵੇਂ ਜਿਸ ਤਰ੍ਹਾਂ ਵੀ ਕੋਈ ਹੈਗੇ ਸੀਗੇ, ਸੰਬੰਧਿਤ ਥਾਣਿਆਂ ਨੂੰ ਲੈ ਕੇ ਮਸਲੇ ਸੀਗੇ, ਐਸਐਸਪੀ ਦਫ਼ਤਰ ਨੂੰ ਲੈ ਕੇ, ਡੀਸੀ ਦਫ਼ਤਰ ਨੂੰ ਲੈ ਕੇ, ਜਿਹੜੇ ਦਫ਼ਤਰ ਨੂੰ ਲੈ ਕੇ ਜਿਹੜੇ ਮਸਲੇ ਹੈਗੇ ਸੀਗੇ। ਸੋ ਇਸ ਚੀਜ਼ ਨੂੰ ਲੈ ਕੇ ਜਿਹੜਾ ਅੱਜ ਧਰਨਾ ਲਿਖਿਆ ਗਿਆ ਸੀਗਾ ਔਰ ਮੌਕੇ ਤੇ ਜਿਹੜਾ ਐਸਡੀਐਮ ਫਿਰੋਜ਼ਪੁਰ ਮੌਕੇ ਤੇ ਪਹੁੰਚੇ ਔਰ ਇੱਕ ਵੱਡਾ ਮੰਗ ਪੱਤਰ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਦਿੱਤਾ ਔਰ ਅਸੀਂ ਤੁਹਾਡੇ ਇੱਥੇ ਗੱਲਬਾਤ ਵੀ ਕਰਾਈ ਹੈਗੀ ਹੈ। ਤੁਸੀਂ ਸਾਰੀ ਸਟੇਜ ਦੀ ਕਾਰਵਾਈ ਵੀ ਦੇਖੀ ਹੈਗੀ ਹੈ। ਉਮੀਦ ਕਰਦੇ ਹਾਂ ਜਿਹੜਾ ਅਸੀਂ ਅੱਜ ਦੀ ਤੁਹਾਡੇ ਨੂੰ ਕਵਰੇਜ ਦਿੱਤੀ ਉਹ ਤੁਹਾਨੂੰ ਪਸੰਦ ਆਊਗੀ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।